ਇਹ ਇਹਦੀ ਸਪਸ਼ਟੀਕਰਨ ਦਿੱਤਾ ਜਾਵੇ ਕਿ ਜਿਹੜੇ ਬੰਦੇ ਮੈਨੂੰ ਆ ਕੇ ਕਹਿੰਦੇ ਰਹੇ ਆ ਕਿ ਜੀ ਅਜੇ ਆਉਣਾ ਆ, ਅਜੇ ਕਰਨਾ ਆ, ਉਹ ਤਾਂ ਦੱਸਣਗੇ ਕਦੋਂ ਕੀਤਾ ਇਹਨਾਂ ਨੇ। ਉਹਨੂੰ ਕੰਪਲੀਟ ਹੀ ਨਹੀਂ ਕੀਤਾ ਤੇ ਪੇਮੈਂਟ ਕਰ ਦਿੱਤੀ ਉਹਨੂੰ।
ਬਾਨਵੇਂ ਲੱਖ ਦੀ ਪੇਮੈਂਟ ਹੋਈ।
ਮਤਾ ਨੰਬਰ ਇੱਕ ਸੌ ਛਿਆਨਵੇਂ ਰਿਪੋਰਟ।
ਨਹੀਂ, ਇਹ ਬਾਬੇ ਦੇ ਮੇਲੇ ਨੂੰ ਕਮਿਸ਼ਨਰ ਸਾਹਿਬ, ਇਹ ਬਾਬੇ ਦੇ ਮੇਲੇ ਤੋਂ ਪਹਿਲਾਂ ਇਹ ਕਿਉਂ ਆਏ ਆ ਤੇ ਤਾਂ ਹੋਈ ਆ ਮੀਟਿੰਗ।
ਡਾਇਰੈਕਟ ਨਾ ਕੀਤਾ ਵਾ, ਜਿਵੇਂ ਬਾਬੇ ਦੇ ਮੇਲੇ ਤੋਂ ਪਹਿਲਾਂ ਮੀਟਿੰਗ ਕਰਾਈ ਕਰਾਉਂਦੇ ਹੋ, ਰਿਕਾਰਡ ਚੈੱਕ ਕਰੋ, ਰਿਕਾਰਡ ਰਿਕਾਰਡ ਦੇਖ ਲਓ।
ਵੱਡਾ ਮੇਨ ਕੰਮ ਪਤਾ ਕੀ ਹੈ? ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੀ ਧੂੜ ਦੇ ਵਿੱਚ ਗੁੱਜਰ ਬਹੁਤ ਬੈਠੇ ਆ।
ਕਹਿੰਦਾ ਝੱਲਣਾ ਪਏਗਾ, ਅਫਸਰ ਕੀ ਕਹਿ ਰਿਹਾ। ਪਰ ਸਰ, ਬੜੇ ਸਾਲਾਂ ਤੋਂ ਕੰਮ ਚੱਲਣ ਡਿਆ, ਬੜਾ ਵਧੀਆ ਚੱਲਣ ਡਿਆ ਜੇ, ਇਹਨੂੰ ਸਰ ਰਹਿਣ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤਾਨੀਆ। ਕੱਲ ਬਟਾਲਾ ਕਾਰਪੋਰੇਸ਼ਨ ਦੀ ਜਨਰਲ ਹਾਊਸ ਮੀਟਿੰਗ 'ਚ ਉਸ ਸਮੇਂ ਹੰਗਾਮਾ ਹੋ ਜਾਂਦਾ ਹੈ ਜਦੋਂ ਪਾਸ ਕੀਤੇ ਗਏ ਜਿਹੜੇ ਦੋ ਸੌ ਪੰਜ ਮਤਿਆਂ 'ਚੋਂ ਹਾਊਸ ਨੇ ਚਾਰ ਮਤਿਆਂ ਤੇ ਅਸਹਿਮਤੀ ਪ੍ਰਗਟਾਈ। ਹੰਗਾਮਾ ਹਰ ਤਰ੍ਹਾਂ ਦੇ ਟੈਕਸ ਕਲੈਕਸ਼ਨ ਵਿੱਚ ਪ੍ਰਾਈਵੇਟ ਹੱਥਾਂ 'ਚ ਦੇਣ ਵਾਲੇ ਮਤੇ ਉੱਤੇ ਹੋਇਆ। ਕਾਰਪੋਰੇਸ਼ਨ ਨੂੰ ਚਾਰ ਕਰੋੜ ਦਾ ਸਾਲਾਨਾ ਟੈਕਸ ਸ਼ਹਿਰ ਤੋਂ ਇਕੱਠਾ ਹੁੰਦਾ ਹੈ ਤਾਂ ਪ੍ਰਾਈਵੇਟ ਕੰਪਨੀ ਉਸ ਨੂੰ ਉਸ ਟੈਕਸ ਨੂੰ ਤੇਤੀ ਕਰੋੜ 'ਚ ਕਿਵੇਂ ਬਦਲ ਦੇਵੇਗੀ? ਜਿਵੇਂ ਚੁੰਗੀਆਂ ਪ੍ਰਾਈਵੇਟ ਹੋਣ ਤੇ ਵਪਾਰੀਆਂ ਤੇ ਸ਼ਹਿਰ ਵਾਸੀਆਂ ਦੀਆਂ ਚੀਕਾਂ ਨਿਕਲ ਜਾਂਦੀਆਂ, ਤਾਂ ਟੈਕਸ ਕਲੈਕਸ਼ਨ ਪ੍ਰਾਈਵੇਟ ਹੋਣ ਵਾਲੇ ਮੱਤੇ ਤੇ ਹੰਗਾਮਾ ਤਾਂ ਲਾਜ਼ਮੀ ਸੀ। ਬਿਲਡਿੰਗ ਬ੍ਰਾਂਚ ਵਾਲੇ ਦੱਸਣ ਕਿ ਮਹੀਨੇ ਦੇ ਪੱਚੀ ਲੱਖ ਨਕਸ਼ਿਆਂ ਤੇ ਕਲੋਨੀਆਂ ਤੋਂ ਆਉਂਦੇ ਸੀ, ਜੋ ਦੋ ਤੋਂ ਚਾਰ ਲੱਖ ਰਹਿ ਗਿਆ। ਬਿਨਾਂ ਨਕਸ਼ਿਆਂ ਤੇ ਬਿਲਡਿੰਗ ਤੇ ਕਲੋਨੀਆਂ ਬਣ ਰਹੀਆਂ ਨੇ। ਟੈਕਸ ਕਲੈਕਸ਼ਨ ਕਿਉਂ ਘਟ ਗਈ? ਪੰਜਾਹ ਕੌਂਸਲਰ ਵਿੱਚੋਂ ਵੱਖ-ਵੱਖ ਪਾਰਟੀਆਂ ਦੇ ਚਾਲੀ ਦੇ ਕਰੀਬ ਕੌਂਸਲਰ ਹਾਜ਼ਰ ਰਹੇ। ਇਸ ਮੌਕੇ ਦੌਰਾਨ ਖਜੂਰੀ ਗੇਟ 'ਚ ਕਾਰਪੋਰੇਸ਼ਨ ਵਾਲੀ ਜਗ੍ਹਾ ਨੂੰ ਮਸ਼ੀਨਰੀ ਦੇ ਰੱਖ ਰਖਾਵੇ ਲਈ ਵਰਤਣਾ ਦਾ ਮਤਾ ਜਿਹੜਾ ਹੈ ਪਾਸ ਕੀਤਾ ਗਿਆ। Deputy mayor Sunil Sarin, deputy mayor Chandrakanta house meeting 'ਚ ਹਾਜ਼ਰ ਸਨ। ਦੋ ਸੌ ਪੰਜ ਮਤਿਆਂ 'ਚੋਂ ਚਾਰ ਦਾ ਵਿਰੋਧ ਹੋਇਆ ਤੇ ਬਾਕੀ ਸਰਬਸੰਮਤੀ ਨਾਲ ਪਾਸ ਹੋ ਗਏ। ਇਸ ਮੌਕੇ ਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਵਿਕਰਮਜੀਤ ਸਿੰਘ ਨਾਲ ਐਨੇ ਵੱਡੇ ਸੰਜੀਦਾ ਮੁੱਦਿਆਂ ਤੇ N R I today ਨੇ ਉਹਨਾਂ ਦਾ ਪੱਖ ਲੈਣਾ ਚਾਹਿਆ ਤਾਂ ਉਹਨਾਂ ਨੇ ਪੱਖ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਕਮਿਸ਼ਨਰ ਸਾਹਿਬ, ਇਹ ਸਵਾਲ ਸਾਡੇ ਨਹੀਂ, ਬਟਾਲਾ ਸ਼ਹਿਰ ਵਾਸੀਆਂ ਦੇ ਨੇ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਸਰਕਾਰ ਦਾ ਪੱਖ ਜ਼ਰੂਰ ਰੱਖਦੇ।
ਅੱਜ ਦਾ ਜਿਹੜਾ ਮੀਟਿੰਗ ਦੇ ਮੁੱਦੇ ਸੀਗੇ, ਬੜੇ ਇੰਪੋਰਟੈਂਟ ਸੀਗੇ ਮੁੱਦੇ, ਚਾਹੇ ਉਹ ਅਕਾਲੀ ਦਲ ਦੀ ਪਾਰਟੀ ਨਾਲ ਸੰਬੰਧਿਤ, ਚਾਹੇ ਬੀਜੇਪੀ ਨਾਲ, ਚਾਹੇ ਆਮ ਆਦਮੀ ਪਾਰਟੀ ਨਾਲ, ਚਾਹੇ ਉਹ ਕਾਂਗਰਸ ਪਾਰਟੀ ਨਾਲ ਸੰਬੰਧਿਤ ਲੋਕ ਵੀ ਸੁਣ ਲੈਣ ਤੇ ਸਾਰਾ ਸ਼ਹਿਰ ਵੀ ਸੁਣ ਲੈਣ। ਤੇ ਮੈਂ ਕਹਿੰਦਾ ਮਾਣਯੋਗ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਵੀ ਸੁਣ ਲਓ ਕਿ ਐਮਐਲਏ ਸਾਹਿਬ, ਤੁਸੀਂ ਇਹਦੇ 'ਚ ਇਹ ਕਹਿੰਦਾ ਸਹਿਮਤੀ ਪ੍ਰਗਟ ਕਰਦੇ ਹੋ ਕਿ ਇੱਕ ਇਹ ਮਤਾ ਸੀਗਾ ਸ਼ਹਿਰ ਦਾ ਹਾਊਸ ਟੈਕਸ ਵਧਾਉਣ ਵਾਸਤੇ। ਅਫਸਰ ਕਹਿੰਦੇ ਨੇ ਵੀ ਠੇਕੇ ਤੇ ਦੇ ਦਿੱਤਾ ਜਾਵੇ। ਤੇਤੀ ਕਰੋੜ ਰੁਪਈਆ ਸ਼ਹਿਰ ਦਾ ਹਾਊਸ ਟੈਕਸ ਇਕੱਠਾ ਕਰਨਾ ਹੈ ਔਰ ਤੇਤੀ ਕਰੋੜ ਰੁਪਏ ਜਿਹੜਾ ਅਸੀਂ ਟੈਂਡਰ ਲਾ ਦਈਏ ਤੇ ਠੇਕੇਦਾਰ ਆ ਜਾਣ, ਉਹ ਆ ਕੇ ਹਾਊਸ ਟੈਕਸ ਇਕੱਠਾ ਕਰਕੇ ਦੇਣ। ਜੇ ਤੇਤੀ ਕਰੋੜ ਰੁਪਈਆ ਉਹ ਇਕੱਠਾ ਕਰਨਗੇ, it it means ਵੀ ਉਹਨਾਂ ਦਾ ਆਪਣਾ ਖਰਚਾ ਵੀ ਹੋਊਗਾ। ਤਿੰਨ ਤੋਂ ਦਸ ਪਰਸੈਂਟ ਘੱਟੋ ਘੱਟ ਲਾ ਦਈਏ ਤੇ ਤਿੰਨ ਕਰੋੜ ਤੀਹ ਲੱਖ ਰੁਪਏ ਉਹ ਵੀ ਖੜਨਗੇ। ਲਗਭਗ ਚਾਲੀ ਕਰੋੜ ਰੁਪਈਆ ਸ਼ਹਿਰ ਵਾਸੀਆਂ ਨੂੰ ਤੋਂ ਇਕੱਠਾ ਕੀਤਾ ਜਾਵੇ। ਜਦੋਂ ਉਹਨਾਂ ਨੇ ਆਪਣੇ ਮੁਲਾਜ਼ਮ ਵੀ ਰੱਖਣੇ ਨੇ, ਸਵੇਰੇ ਇੱਕ ਬੰਦੇ ਨੇ ਉੱਠਣਾ ਨਹੀਂ ਤੇ ਪੈਂਦੇ ਬੈਲ ਵੱਜਣੀ ਆ ਵੀ ਆਓ ਜੀ, ਤੁਹਾਡਾ ਟੈਕਸ ਬਣਦਾ ਜੀ ਦੋ। ਇੱਕ ਦੁਕਾਨਦਾਰ ਹੈ ਜਿਹੜਾ ਲੱਖ ਰੁਪਈਆ ਰੋਜ਼ ਦੀ ਸੇਲ ਕਰਦਾ ਤੇ ਇੱਕ ਉਹ ਵੀ ਦੁਕਾਨਦਾਰ ਹੈ ਜਿਹੜਾ ਦੋ ਸੌ ਰੁਪਈਆ ਰੋਜ਼ ਦੀ ਸੇਲ ਕਰਦੇ। ਉਹਨਾਂ ਦਾ ਟੈਕਸ ਵੀ ਉਹਨਾਂ ਵਾ ਤੇ ਉਹਨਾਂ ਦਾ ਟੈਕਸ ਵੀ ਉਹਨਾਂ। ਜਿਹੜਾ ਦੋ ਸੌ ਰੁਪਈਆ ਰੋਜ਼ ਦਾ ਵੱਟਦਾ ਹੋਊਗਾ, ਉਹ ਕਿੱਥੋਂ ਤੁਹਾਨੂੰ ਦੱਸੋ ਉਹ ਕਿੰਨਾ ਟੈਕਸ ਦੇ ਸਕਦਾ ਹੋਊਗਾ? ਸੋ ਗੱਲ ਆ ਵੀ ਅਸੀਂ ਸਾਰੇ ਹਾਊਸ ਨੇ ਇਸ ਮਤੇ ਨੂੰ ਰਿਜੈਕਟ ਕੀਤਾ। ਚਾਰ ਸਾਢੇ ਚਾਰ ਕਰੋੜ ਰੁਪਈਆ ਟੈਕਸ ਦੀ ਸਾਡੀ ਸਾਲਾਨਾ ਇਨਕਮ ਆਉਂਦੀ ਹੈ ਤੇ ਹੁਣ ਜੇ ਇਹ ਉਹ ਪ੍ਰਾਈਵੇਟ ਹੱਥਾਂ 'ਚ ਦਿੰਦੇ ਆ ਤੇ ਕਹਿੰਦੇ ਜੀ ਤੇਤੀ ਕਰੋੜ ਇਕੱਠਾ ਕਰਕੇ ਦਿਓ ਜੀ, ਅਸੀਂ ਇੱਥੋਂ ਹੀ ਕਹਿੰਦਾ ਇਨਕਮ ਕਰਾਂਗੇ। ਅੱਜ ਤੱਕ ਤੇ ਸਰ ਇਹ ਕਦੀ ਹੋਇਆ ਨਹੀਂ। ਅਸੀਂ ਸ਼ਹਿਰ ਦੇ ਨਾਲ ਆ, ਸ਼ਹਿਰ ਵਾਸੀਆਂ ਨੇ ਸਾਨੂੰ ਚੁਣਿਆ, ਅਸੀਂ ਸ਼ਹਿਰ ਦੀ ਹ- ਕਹਿੰਦਾ ਉਹਦੀ ਜ਼ਿੰਮੇਵਾਰੀ ਹੈ ਸਾਡੀ ਵੀ ਅਸੀਂ ਸ਼ਹਿਰ ਵਾਸੀਆਂ ਨੂੰ ਬੋਝ ਦੇ ਹੇਠਾਂ ਨਾ ਆਉਣ ਦਈਏ। ਸੋ ਮੇਅਰ ਸਾਹਿਬ ਨੇ ਬੜਾ ਠੋਕ ਵਜਾ ਕੇ ਇਸ ਮਤੇ ਦੇ ਉੱਤੇ ਪਹਿਲਾਂ ਵੀ ਗੱਲ ਕੀਤੀ ਸੀ ਸਾ- ਔਰ ਉਹਨਾਂ ਨੇ ਕਿਹਾ ਵੀ ਹਾਊਸ 'ਚ ਲਿਆਓ। ਹਾਊਸ 'ਚ ਸਾਰੇ ਹਾਊਸ ਨੇ ਯੂਨੈਨੀਮਸਲੀ ਇਸ ਨੂੰ ਕਿਹਾ ਵੀ ਇਸ ਨੂੰ ਅਸੀਂ ਇਹਨੂੰ ਪੈਂਡਿੰਗ ਕਰਤਾ ਜਾਵੇ। ਅਸੀਂ ਚਾਹਾਂਗੇ ਵੀ ਇਹ ਮਤਾ ਕੈਂਸਲ ਹੋਣਾ ਚਾਹੀਦਾ, ਸ਼ਹਿਰ ਦਾ ਕਿਸੇ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਹਾਊਸ ਨਹੀਂ ਚਾਹੁੰਦਾ ਵੀ ਇਹ ਮਤਾ ਪਾਸ ਹੋਵੇ। ਇੱਕ ਮਤਾ ਆਇਆ ਅੱਜ ਵੀ ਜਿੰਨੇ ਸ਼ਹਿਰ ਦੀਆਂ ਗਲੀਆਂ ਨਾਲੀਆਂ ਬਣਾਉਣੀਆਂ, ਉਹ ਕਹਿੰਦੇ ਜੀ ਨਗਰ ਸੁਧਾਰ ਟਰਸਟ 'ਚ ਦੇ ਦਿੱਤਾ ਜਾਵੇ। ਇਹਦੇ ਵਿੱਚ ਵੀ ਜਦੋਂ ਹਾਊਸ ਦੀ ਮੀਟਿੰਗ ਚੱਲੀ, ਸਾਰਿਆਂ ਨੇ ਉੱਤੇ ਆਬਜੈਕਸ਼ਨ ਕੀਤਾ ਔਰ ਸਾਰਿਆਂ ਨੇ ਯੂਨੈਨੀਮਸਲੀ ਇਹ ਗੱਲ ਕਹੀ ਵੀ ਸਾਡੇ ਕੋਲ ਪੂਰਾ ਆਫੀਸਰ ਨੇ, ਅਮਲਾ ਖਮਲਾ ਹੈ ਸਾਡੇ ਕੋਲ ਪੂਰਾ, ਇੰਜੀਨੀਅਰ ਇੰਜੀਨੀਅਰ ਨੇ ਲੋਕ ਸਾਡੇ ਕੋਲ, ਅਫਸਰ ਚੰਗੇ ਭਲੇ ਲੋਕ ਜਿਹੜੇ ਸਾਡੇ ਕੰਮ ਕਰਾਉਂਦੇ ਆ ਰਹੇ ਸਦੀਆਂ ਤੋਂ ਕੰਮ ਦਾ, ਕਾਰਪੋਰੇਸ਼ਨ ਜਾਂ ਜਦੋਂ ਕੌਂਸਲ ਹੁੰਦੀ ਸੀ ਉਦੋਂ ਹੀ ਕੰਮ ਕਰ ਚੱਲਦਾ ਸੀ, ਤੇ ਹੁਣ ਕਿਹੜੀ ਗੱਲ ਆ ਗਈ ਜਿਹੜੀ ਇੰਪਰੂਵਮੈਂਟ ਟਰਸਟ ਨੂੰ ਇਹ ਕਹਿੰਦਾ ਚੇਂਜ ਕਰਤਾ ਜਾਵੇ। ਸੋ ਸਾਰੇ ਹਾਊਸ ਨੇ ਯੂਨੈਨੀਮਸਲੀ ਸਾਰੀਆਂ ਪਾਰਟੀਆਂ ਨੇ ਇਕੱਠਾ ਹੋ ਕੇ ਇਸ ਗੱਲ ਦਾ ਮਤੇ ਦੇ ਵਿਰੋਧ ਕੀਤਾ ਵੀ ਇਹ ਮਤਾ ਬਿਲਕੁਲ ਨਹੀਂ ਹੋਣਾ ਚਾਹੀਦਾ। ਹਾਊਸ ਦਾ ਕੰਮ ਹਾਊਸ ਹੀ ਕਰੇਗਾ, ਕਾਰਪੋਰੇਸ਼ਨ ਦਾ ਕੰਮ ਕਾਰਪੋਰੇਸ਼ਨ ਹੀ ਕਰੇਗਾ, ਚੁਣਿੰਦੇ ਲੋਕ ਹੀ ਕਰਨਗੇ। ਦੂਜੀ ਗੱਲ ਇਹ ਵੀ ਮਸ਼ੀਨਰੀ ਅਸੀਂ ਦਿਨ ਰਾਤ ਖਰੀਦਦੇ ਹਾਂ, ਦਿਨ ਰਾਤ ਮਸ਼ੀਨਰੀ ਖਰੀਦੀ ਜਾਂਦੇ ਹਾਂ, ਖਰੀਦੀ ਜਾਂਦੇ ਹਾਂ। ਠੀਕ ਹੈ, ਜੇ ਸਾਨੂੰ ਲੋੜ ਆ ਤੁਹਾਨੂੰ ਖਰੀਦਣੀ ਚਾਹੀਦੀ ਹੈ, ਪਰ ਉਹਦੇ ਵਾਸਤੇ ਰੱਖ ਰਖਾਅ ਵਾਸਤੇ ਸਾਡੇ ਕੋਲ ਜਗ੍ਹਾ ਹੀ ਹੈ ਨਹੀਂ ਕਿਤੇ। ਜੇ ਰੱਖ ਰਖਾਅ ਵਾਸਤੇ ਸਾਡੇ ਕੋਲ ਜਗ੍ਹਾ ਹੈਗੀ ਆ ਤੇ ਅਸੀਂ ਉਹਨੂੰ ਸੇਲ ਆਊਟ 'ਤੇ ਲਾ ਦਿੱਤਾ। ਸੋ ਗੱਲ ਆ ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸਾਡੇ ਕੋਲ ਕਾਰਪੋਰੇਸ਼ਨ ਦੀਆਂ ਜਿਹੜੀਆਂ ਜਗ੍ਹਾ ਹੈਗੀਆਂ ਨੇ, ਜਿਵੇਂ ਕਹਿੰਦਾ ਤੁਸੀਂ ਖਜੂਰੀ ਗੇਟ 'ਤੇ ਆ ਜਾਓ, ਉੱਥੇ ਸਾਡੇ ਕਿੱਡੀ ਜਗ੍ਹਾ, ਉਹਨੂੰ ਰੱਖ ਉੱਥੇ ਜਗ੍ਹਾ ਆਪਣੀ ਮਸ਼ੀਨਰੀ ਰੱਖ ਰਖਾਅ ਕਰਨ ਵਾਸਤੇ ਰੱਖ ਲਈਏ। ਅਸੀਂ ਹੋਰ ਜੋ ਕਿਸੇ ਪਾਸੇ ਖਰੀਦਣ ਦੇ ਚੱਕਰ 'ਚ ਵੜਾਂਗੇ ਤੇ ਆਪਣੀ ਆਪਣੀ ਰੱਖ ਰਖਾਅ ਵਾਸਤੇ ਉਹੀ ਜਗ੍ਹਾ ਵਰਤ ਲਈਏ। ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧਿਤ ਹੋਵੇ, ਉਹ ਸਾਰੇ ਕਾਉਂਸਲਰ ਨੂੰ ਇੱਕ ਇਕੁਅਲੀ ਤੌਰ ਦੇ ਉੱਤੇ ਸਾਰੀਆਂ ਲਾਈਟਸ ਜਿਹੜੀਆਂ ਵਾਇਰਸ ਜਿਹੜੀਆਂ ਪ੍ਰਬੰਧ ਦਿੱਤੀਆਂ ਜਾਣ ਔਰ ਸ਼ਹਿਰ ਦਾ ਵਿਕਾਸ ਹੋਣਾ ਚਾਹੀਦਾ। ਔਰ ਅਸੀਂ ਅੱਜ ਫਿਰ ਹਾਊਸ ਨੇ ਬੜੇ ਤਰਸ ਦੇ ਆਧਾਰ 'ਤੇ ਬੇਨਤੀ ਕੀਤੀ ਹੈ ਸਰਕਾਰ ਨੂੰ ਵੀ ਬਟਾਲੇ 'ਚ ਕੋਈ ਫੰਡ ਦਿਓ, ਬਟਾਲੇ ਦੇ ਫੰਡ ਦਿਓ, ਬਟਾਲੇ ਦੇ ਲੋਕਾਂ ਨੂੰ ਨਾ ਮਾਰੋ, ਕੋਈ ਫੰਡ ਲਿਆਓ ਤੇ ਕਾਰਪੋਰੇਸ਼ਨ ਦੇ ਵਿੱਚ ਉਹਦੀ ਡਿਵੈਲਪਮੈਂਟ ਕਰੀਏ।
ਔਰ ਅਸੀਂ ਉਸ ਡਿਵੈਲਪਮੈਂਟ ਦੇ ਹੱਕ 'ਚ ਸਾਰੇ ਜਣੇ। ਮੈਂ ਨਹੀਂ ਸਮਝਦਾ ਵੀ ਕੋਈ ਕੋਈ ਵੀ ਪਾਰਟੀ ਦਾ ਬੰਦਾ ਕੋਈ ਇਹ ਕਵੇ ਕਾਉਂਸਲਰ ਵੀ ਮੇਰੀ ਗਲੀ ਨਾ ਬਣੇ, ਕਾਂਗਰਸ ਵਾਲਾ ਕਹੇ ਮੇਰੀ ਨਾ ਬਣੇ, ਸਾਰਿਆਂ ਦੀ ਬਣਨੀ ਚਾਹੀਦੀ ਹੈ, ਪਰ ਪੈਸਾ ਆਏਗਾ ਤੇ ਬਣੇਗੀ। ਸ਼ਹਿਰ ਦਾ ਵਿਕਾਸ ਹੋਣਾ ਚਾਹੀਦਾ, ਅਸੀਂ ਉਹਦੇ ਹੱਕ 'ਚ ਆ। ਸ਼ਹਿਰ ਦੇ ਉੱਤੇ ਬੋਝ ਪਾਉਣ 'ਚ ਅਸੀਂ ਹੱਕ ਵਿੱਚ ਨਹੀਂ ਹੈਗੇ। ਸਰ, ਅੱਜ ਹਾਊਸ ਦੀ ਮੀਟਿੰਗ ਹੋਈ ਹੈ, ਲੇਕਿਨ ਹਾਊਸ 'ਚ ਪਹਿਲਾਂ ਇੱਕ ਖੱਪ ਪਾਈ ਜਾ ਰਹੀ ਜੀ ਮੀਟਿੰਗ ਨਹੀਂ ਹੋਈ, ਅੱਠਾਂ ਮਹੀਨਿਆਂ ਬਾਅਦ ਮੀਟਿੰਗ ਹੋਈ। ਦੋ ਅਪ੍ਰੈਲ ਨੂੰ ਪਹਿਲਾਂ ਮੀਟਿੰਗ ਹੋਈ ਤੇ ਦੋ ਮਈ ਨੂੰ ਹੋਣਗੇ, ਮਹੀਨੇ ਬਾਅਦ, ਪੂਰੇ ਮਹੀਨੇ ਬਾਅਦ ਮੀਟਿੰਗ ਹੋਈ। ਦੂਜੀ ਗੱਲ, ਜਿਹੜੀ ਮਤਿਆਂ ਦੀ ਮੀਟਿੰਗ ਸੀ, ਜਨਰਲ ਹਾਊਸ ਦੀ ਮੀਟਿੰਗ ਸੀ, ਉਹ ਮੇਅਰ ਸਾਹਿਬ ਨੇ ਜਨਵਰੀ ਚੌਵੀ ਤਰੀਕ ਦੋ ਹਜ਼ਾਰ ਪੰਜੀ ਦੀ ਚਿੱਠੀਆਂ ਲਿਖੀਆਂ ਨੇ ਔਰ ਉਦੋਂ ਘੱਟੋ ਘੱਟ ਤਿੰਨ ਵਾਰੀ ਰਿਮਾਈਂਡਰ ਕਰਤਾ ਵੀ ਹਾਊਸ ਦੀ ਮੀਟਿੰਗ ਜਿਹੜੀ ਜਨਰਲ ਹਾਊਸ ਦੀ ਕਰਾਈ ਜਾਏ, ਕਰਾਈ ਜਾਏ, ਲੇਕਿਨ ਕਿਸੇ ਤੇ ਜੂੰ ਨਹੀਂ ਸਿਟਕਦੀ। ਤੇ ਜਦੋਂ ਮੀਟਿੰਗ ਆਉਣਗੇ, ਅਖੀਰਲੇ ਅਖੀਰਲੇ ਦੋ ਦਿਨ ਪਹਿਲਾਂ ਆ ਕੇ ਮਤੇ ਕਹਿਣ ਜੀ ਸਾਡਾ ਵੀ ਮਤਾ ਪਾ ਦਿਓ, ਆਹ ਵੀ ਮਤਾ ਪਾ ਦਿਓ। ਸਰ ਸਰ ਅਫਸਰਾਂ ਨੂੰ ਥੋੜ੍ਹਾ ਜਿਹਾ ਵੇਖਣਾ ਚਾਹੀਦਾ ਹੀ ਆ ਵੀ ਜਦੋਂ ਇੱਕ ਲੈਟਰ ਆਈ ਆ ਮੀਟਿੰਗ ਦੀ, ਮੁੜ ਕੇ ਐਮ ਐਲ ਏ ਸਾਹਿਬ ਜਾਂ ਦੂਜੀ ਪਾਰਟੀ ਕਹਿਣ ਲੱਗ ਪੈਂਦੀ ਮੇਅਰ ਸਾਹਿਬ ਜੀ ਸਾਈਨ ਨਹੀਂ ਕਰਦੇ, ਮੇਅਰ ਸਾਹਿਬ ਮੀਟਿੰਗ ਨਹੀਂ ਕਰਦੇ। ਮੀਟਿੰਗਾਂ ਦੇ ਪਹਿਲਾਂ ਰਿਕਾਰਡ ਹੀ ਚੈੱਕ ਕਰ ਲਓ।
ਇੱਕ ਦੋ ਤਿੰਨ ਮਤੇ ਐਸੇ ਸੀ ਜਿਹੜੇ ਕਿ ਸ਼ਹਿਰ ਦੇ ਹਿੱਤ ਵਿੱਚ ਨਹੀਂ ਸੀ, ਉਹਨਾਂ ਦੇ ਉੱਤੇ ਹਾਊਸ ਨੇ ਆਪਣੀ ਟਿੱਪਣੀ ਕੀਤੀ ਹੈ ਅਤੇ ਉਹਨੂੰ ਅਗਲੀ ਮੀਟਿੰਗ ਤੱਕ ਵਿਚਾਰਨ ਲਈ ਕਿਹਾ। ਪੰਜਾਬ ਦਾ ਪੁਰਾਣਾ ਤਜਰਬਾ ਜਿਹੜਾ ਬਹੁਤਾ ਕਾਮਯਾਬ ਨਹੀਂ ਹੋਇਆ। ਉਦੋਂ ਪਹਿਲੋਂ ਚੁੰਗੀਆਂ ਦਿੱਤੀਆਂ ਗਈਆਂ ਸੀ ਠੇਕੇ ਦੇ ਉੱਤੇ ਅਤੇ ਹਰ ਸ਼ਹਿਰੀ ਨੂੰ ਉਹਨਾਂ ਪ੍ਰਾਈਵੇਟ ਠੇਕੇਦਾਰਾਂ ਨੇ ਬਹੁਤ ਤੰਗ ਕੀਤਾ ਸੀ। ਇਸ ਕਰਕੇ ਮੈਂ ਚਾਹੁੰਦਾ ਕਿ ਪ੍ਰਾਈਵੇਟ ਲੋਕਾਂ ਨੂੰ ਇਹ ਟੈਕਸ ਦੀ ਕਲੈਕਸ਼ਨ ਵਾਸਤੇ ਨਾ ਠੇਕਾ ਦਿੱਤਾ ਜਾਵੇ। ਕਮਿਸ਼ਨਰ ਸਾਹਿਬ ਨੇ ਦੱਸਿਆ ਕਿ ਗੌਰਮੈਂਟ ਦੇ ਆਰਡਰ ਨੇ ਕਿ ਤੁਸੀਂ ਪ੍ਰਾਈਵੇਟ ਲੋਕਾਂ ਨੂੰ, ਫਰਮਾਂ ਨੂੰ ਜਿਹੜਾ ਟੈਕਸ ਕਲੈਕਸ਼ਨ ਵਾਸਤੇ ਦੇ ਦਿਓ ਤਾਂ ਕਿ ਤੁਹਾਡਾ ਟੈਕਸ ਇਕੱਠਾ ਹੋਵੇ ਅਤੇ ਉਹਦੇ ਨਾਲ ਡਿਵੈਲਪਮੈਂਟ ਕਰਨੀ ਹੈ। ਅਸੀਂ ਇੱਥੋਂ ਤੁਹਾਨੂੰ ਕੋਈ ਗ੍ਰਾਂਟ ਜਿਹੜੀ ਹੈ ਸਰਕਾਰ ਨਹੀਂ ਦੇ ਸਕਦੀ। ਪਿਛਲੇ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਬਟਾਲੇ ਕਾਰਪੋਰੇਸ਼ਨ ਨੂੰ ਪੰਜਾਬ ਸਰਕਾਰ ਵੱਲੋਂ ਕੋਈ ਵੀ ਗ੍ਰਾਂਟ ਨਹੀਂ ਆਈ ਅਤੇ ਸਾਡੇ ਜਿੰਨੇ ਵੀ ਤਿੰਨ ਚਾਰ ਸਾਲ ਪਹਿਲੋਂ ਸੀਵਰੇਜ ਪਏ ਸੀ, ਉਹਨਾਂ ਵਾਰਡਾਂ ਦੇ ਵਿੱਚ ਸਾਰੀਆਂ ਹੀ ਗਲੀਆਂ ਜਿਹੜੀਆਂ ਅਜੇ ਲੋਕ ਚਿੱਕੜ 'ਚੋਂ ਲੰਘ ਰਹੇ ਆ। ਅਤੇ ਅਸੀਂ ਹਰ ਵਾਰੀ ਮੀਟਿੰਗ ਦੇ ਵਿੱਚ ਮਤੇ ਪਾਸ ਕਰਨੇ ਆ ਜਿਹੜੇ ਲਗਭਗ ਦੋ ਸੌ ਕਰੋੜ ਦੇ ਮਤੇ ਪਾਸ ਪਏ ਨੇ ਕੰਮਾਂ ਵਾਸਤੇ ਅਤੇ ਗ੍ਰਾਂਟ ਸਾਨੂੰ ਕੋਈ ਨਹੀਂ ਆਈ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡੀ ਚਿੱਠੀ ਲੈਣ ਨੂੰ ਹੀ ਤਿਆਰ ਨਹੀਂ ਹੁੰਦੇ ਏ ਟੀ ਪੀ ਸਾਹਿਬ। ਕਿ ਤੁਸੀਂ ਵੇਖਿਆ ਹੋਣਾ ਕਿ ਜਲੰਧਰ ਰੋਡ ਦੇ ਉੱਤੇ ਜਾਂ ਸ਼ਹਿਰ ਦੇ ਵਿੱਚ ਇੰਨੀਆਂ ਕਮਰਸ਼ੀਅਲ ਬਿਲਡਿੰਗਾਂ ਬਣ ਰਹੀਆਂ ਨੇ ਅਤੇ ਸਾਡੇ ਮਹਿਕਮੇ ਵਾਲੇ ਬਿਲਕੁਲ ਇਹਨਾਂ ਸਾਨੂੰ ਕੋਈ ਜਵਾਬ ਦੇ ਨਹੀਂ ਗੇ ਅਤੇ ਉਹ ਬਗੈਰ ਨਕਸ਼ਿਆਂ ਤੋਂ, ਬਗੈਰ ਸੀ ਐਲ ਯੂ ਕਰਾਉਣ ਤੋਂ ਬਿਲਡਿੰਗਾਂ ਬਣੀ ਜਾਂਦੀਆਂ ਨੇ, ਕਲੋਨੀਆਂ ਬਣੀ ਜਾਂਦੀਆਂ ਅਤੇ ਉਹ ਸਾਡਾ ਕਾਰਪੋਰੇਸ਼ਨ ਦਾ ਜਿਹੜਾ ਵਿੱਤੀ ਨੁਕਸਾਨ ਹੋ ਰਿਹਾ। ਇਸ ਕਰਕੇ ਅਸੀਂ ਅੱਜ ਉਹਦੀ ਵੀ ਬੜਾ ਮੁੱਦਾ ਉਠਾਇਆ ਕਿ ਸਾਡਾ ਟੈਕਸ ਕਲੈਕਸ਼ਨ ਜਿਹੜੀ ਹੈ ਪਿਛਲੇ ਸਾਲ ਪਿਛਲੇ ਮਹੀਨੇ ਨਾਲ ਕਾਫੀ ਘੱਟ ਗਈ ਹੈ। ਪੱਚੀ ਤੀਹ ਲੱਖ ਰੁਪਈਆ ਮਹੀਨੇ ਦੀ ਆ ਜਾਂਦੀ ਸੀ, ਜਿਹੜੀ ਘੱਟ ਕੇ ਦੋ ਚਾਰ ਲੱਖ 'ਤੇ ਆ ਗਈ ਹੈ। ਉਹ ਇਹੋ ਹੀ ਤੇ ਅੱਜ ਮੀਟਿੰਗ ਦੇ ਵਿੱਚ ਪੁੱਛਿਆ ਗਿਆ ਅਫਸਰਾਂ ਨੂੰ ਕਿ ਸਾਨੂੰ ਦੱਸਿਆ ਜਾਵੇ ਕਿ ਇੰਨੀ ਟੈਕਸ ਕਲੈਕਸ਼ਨ ਜਿਹੜੀ ਹੈ ਕਿਉਂ ਘੱਟ ਗਈ ਹੈ। ਅਤੇ ਜੇ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਤਾਂ ਉਹਦੀ ਕੋਈ ਗੋਲਮੋਲ ਜਵਾਬ ਦਿੱਤਾ ਜਾਂਦਾ ਅਤੇ ਉਹ ਉੱਤੋਂ ਹੀ ਕਹਿ ਦਿੰਦੇ ਆ ਜੀ ਸਾਨੂੰ ਆਰਡਰ ਆਏ ਨੇ। ਕਦੀ ਅਫਸਰਾਂ ਦਾ ਲੈ ਲੈ ਨਾਂ ਲੈ ਦਿੰਦੇ ਨੇ, ਕਦੀ ਐਮ ਐਲ ਏ ਸਾਹਿਬ ਦਾ ਨਾਂ ਲੈ ਦਿੰਦੇ ਨੇ ਜੀ ਸਾਨੂੰ ਉਹਨਾਂ ਦਾ ਫੋਨ ਆਇਆ ਕਿ ਬਿਲਡਿੰਗ ਨੂੰ ਕੁਛ ਨਹੀਂ ਕਹਿਣਾ, ਅਤੇ ਕੋਈ ਪ੍ਰੋਪਰ ਜਵਾਬ ਨਹੀਂ ਦਿੰਦੇ। ਅੱਜ ਹਾਊਸ ਨੇ ਬੜੀ ਤਾੜਨਾ ਨਾਲ ਉਹਨਾਂ ਨੂੰ ਪੁੱਛਿਆ ਕਿ ਇਹਦਾ ਸਾਨੂੰ ਪੂਰਨ ਜਵਾਬ ਦਿੱਤਾ ਜਾਵੇ। ਅਤੇ ਇਸ ਤਰ੍ਹਾਂ ਹੀ ਇੱਕ ਜਿਹੜੀ ਸਾਡੀ ਖਜੂਰੀ ਗੇਟ ਜਗ੍ਹਾ ਕਾਰਪੋਰੇਸ਼ਨ ਦੀ, ਉਹਨੂੰ ਵੇਚਣ ਦੇ ਲਈ ਮਤਾ ਆਇਆ ਸੀਗਾ ਅਤੇ ਸਾਰੇ ਹਾਊਸ ਨੇ ਇਹ ਸਲਾਹ ਕੀਤੀ ਆ ਕਿ ਉਹ ਜਿਹੜੀ ਜਗ੍ਹਾ ਆ, ਸਾਡੇ ਕੋਲ ਜਿੰਨੀ ਵੀ ਸਾਡੀ ਕਾਰਪੋਰੇਸ਼ਨ ਦੀ ਮਸ਼ੀਨਰੀ ਹੈ, ਉਹਦੇ ਖਿਲਾਰਨ ਵਾਸਤੇ ਸਾਡੇ ਕੋਲ ਕੋਈ ਜਗ੍ਹਾ ਨਹੀਂ ਗੀ। ਸਾਡੀ ਮਸ਼ੀਨਰੀ ਦੀ ਬਹੁਤ ਜ਼ਿਆਦਾ ਜਿਹੜੀ ਦੁਰਵਰਤੋਂ ਵੀ ਹੁੰਦੀ ਹੈ ਅਤੇ ਚੋਰੀ ਵੀ ਹੁੰਦੀ ਹੈ। ਸਾਡੇ ਬੇਰਨ ਕਾਲਜ ਕੋਲ ਫਾਇਰ ਬ੍ਰਿਗੇਡ ਆ, ਉੱਥੇ ਬੱਚਿਆਂ ਦੇ ਖੇਡਣ ਲਈ ਬਾਸਕਟਬਾਲ ਦੀਆਂ ਗਰਾਊਂਡਾਂ ਨੇ, ਉਹਦੇ ਵਿੱਚ ਹੀ ਮਸ਼ੀਨਰੀ ਜਿਹੜੀ ਸਾਰੀ ਰੋਕੀ ਜਾ ਰਹੀ ਹੈ ਪਿਛਲੇ ਸਾਲ ਤੋਂ, ਅਤੇ ਬੱਚੇ ਜਿਹੜੇ ਆ ਖੇਡਣ ਤੋਂ ਵੀ ਵਾਂਝੇ ਰਹਿ ਰਹੇ ਆ। ਅਤੇ ਉਹ ਮੇਰੇ ਕੋਲ ਇੱਥੇ ਕਈ ਵਾਰੀ ਆ ਕੇ ਵਿਚਾਰੇ ਆਪਣਾ ਰੋਸ ਪ੍ਰਗਟ ਕਰਕੇ ਗਏ, ਉਹਨਾਂ ਦੇ ਮਾਂ ਬਾਪ ਵੀ, ਕਿ ਆਹ ਮਸ਼ੀਨਰੀ ਜਿਹੜੀ ਇੱਥੋਂ ਚੁਕਾਈ ਜਾਵੇ ਅਤੇ ਬੱਚੇ ਖੇਡ ਸਕਣ, ਪਰ ਕੋਈ ਵੀ ਉਹਦਾ ਇੰਤਜ਼ਾਮ ਜਿਹੜਾ ਅਫਸਰਾਂ ਨੇ ਨਹੀਂ ਕੀਤਾ। ਅਸੀਂ ਇਹ ਸਾਰੇ ਹਾਊਸ ਨੇ ਮਤਾ ਪਾਇਆ ਕਿ ਉਹ ਜਿਹੜੀ ਜਗ੍ਹਾ ਖਜੂਰੀ ਗੇਟ ਆ, ਉਹਨੂੰ ਸਾਡੇ ਜਿੰਨੇ ਵੀ ਵਹੀਕਲ ਨੇ, ਜਿੰਨੀ ਵੀ ਸਾਡੀ ਟਰਾਂਸਪੋਰਟ ਆ ਕਾਰਪੋਰੇਸ਼ਨ ਦੀ, ਉਹਦੇ ਖਿਲਾਰਨ ਵਾਸਤੇ ਉਹ ਜਗ੍ਹਾ ਬਣਾ ਲਈ ਜਾਏ ਅਤੇ ਸੇਲ ਉਹਨੂੰ ਨਾ ਕੀਤਾ ਜਾਏ।